ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗੇ, ਉਹ ਵਿਸ਼ਾ ਹੈ ਚੁੱਪ ਦੀ ਤਾਕਤ, ਚੁੱਪ ਦੀ ਸ਼ਕਤੀ, ਚੁੱਪ ਇੱਕ ਸਾਧਨਾ। ਦੋਸਤੋ, ਚੁੱਪੀ ਇੱਕ ਅਜਿਹਾ ਵਿਸ਼ਾ, ਜੇ ਤੁਸੀਂ ਚੁੱਪ ਰਹਿ ਕੇ ਬਹੁਤ ਸਾਰਿਆਂ ਰਿਸ਼ਤਿਆਂ ਨੂੰ ਹੀ ਨਹੀਂ ਬਚਾ ਸਕਦੇ, ਬਲਕਿ ਤੁਸੀਂ ਖੁਦ ਵਿੱਚ ਵੀ ਆਪਣੇ ਆਪ ਵਿੱਚ ਕਈ ਸੁਧਾਰ ਕਰ ਸਕਦੇ ਹੋ, ਕਿਉਂਕਿ ਇਹ ਉਹ ਵਤੀਰਾ ਜਿਸ ਨਾਲ ਤੁਸੀਂ ਆਪਣੇ ਆਪ ਨੂੰ ਨਹੀਂ ਮਿਲ ਸਕਦੇ, ਬਲਕਿ ਤੁਸੀਂ ਕਈ ਉਹਨਾਂ ਚੀਜ਼ਾਂ ਨੂੰ ਰੋਕ ਸਕਦੇ ਹੋ ਚੁੱਪ ਨਾਲ, ਜੋ ਅੱਗੇ ਕਈ ਸਮੱਸਿਆਵਾਂ ਨੂੰ ਜਨਮ ਦੇ ਸਕਦੇ ਨੇ। ਇੱਕ ਵਾਰ ਗੌਤਮ ਬੁੱਧ ਜੀ ਆਪਣੇ ਉਪਦੇਸ਼ਾਂ ਦਾ ਪ੍ਰਚਾਰ ਕਰਨ ਲਈ ਕਿਸੇ ਪਿੰਡ ਵਿੱਚ ਜਾਂਦੇ ਨੇ। ਉੱਥੋਂ ਦੇ ਕੁਝ ਲੋਕ ਮਹਾਤਮਾ ਜੀ ਨੂੰ ਕੁਝ ਬਰਾ ਬੁਰਾ ਭਲਾ ਬੋਲਦੇ ਨੇ। ਮਹਾਤਮਾ ਜੀ ਚੁੱਪ ਕਰਕੇ ਉਹ ਚੀਜ਼ਾਂ ਸੁਣ ਲੈਂਦੇ ਨੇ, ਪਰ ਉਹਨਾਂ ਦੇ ਜਿਹੜੇ ਸ਼ਾਗਿਰਦ ਹੁੰਦੇ ਨੇ, ਉਹ ਮਹਾਤਮਾ ਜੀ ਨੂੰ ਕਹਿੰਦੇ ਨੇ, ਮਹਾਤਮਾ ਜੀ, ਤੁਹਾਨੂੰ ਇਹ ਲੋਕ ਕਿੰਨਾ ਬੁਰਾ ਭਲਾ ਬੋਲਦੇ ਨੇ ਤੇ ਤੁਸੀਂ ਇੱਕ ਵਾਰ ਵੀ ਇਹਨਾਂ ਨੂੰ ਜਵਾਬ ਕਿਉਂ ਨਹੀਂ ਦਿੱਤਾ? ਤਾਂ ਇਸ ਤੇ ਮਹਾਤਮਾ ਜੀ ਦਾ ਜਵਾਬ ਸੀ, ਜਦੋਂ ਆਪਾਂ ਕਿਸੇ ਕੋਲ ਤੋਹਫੇ ਲੈਂਦੇ ਹਾਂ ਤੇ ਆਪਾਂ ਉਸ ਤੋਹਫੇ ਨੂੰ ਸਵੀਕਾਰ ਹੀ ਨਾ ਕਰੀਏ ਤਾਂ ਫਿਰ ਕੀ ਹੋਵੇਗਾ? ਇਸ ਤੇ ਲੋਕਾਂ ਨੇ ਕਿਹਾ, ਫਿਰ ਉਹ ਤੋਹਫੇ ਸਾਡੇ ਕੋਲ ਹੀ ਰਹਿ ਜਾਣਗੇ। ਮਹਾਤਮਾ ਜੀ ਨੇ ਕਿਹਾ, ਬਿਲਕੁਲ ਸਹੀ, ਜੇ ਆਪਾਂ ਕਿਸੇ ਦੇ ਜੋ ਸਾਨੂੰ ਬੁਰਾ ਭਲਾ ਬੋਲ ਰਿਹਾ ਹੈ, ਮਾੜੇ ਬਚਨ, ਮਾੜੀਆਂ ਗੱਲਾਂ ਬੋਲ ਰਿਹਾ ਹੈ, ਜੇ ਆਪਾਂ ਨੂੰ ਉਹਨਾਂ ਨੂੰ ਚੁੱਪ ਹੋ ਜਾਂਗੇ, ਉਹਨਾਂ ਚੀਜ਼ਾਂ ਨੂੰ ਸੁਣਾਂਗੇ ਨਹੀਂ, ਤਾਂ ਉਸ ਚੀਜ਼ ਦਾ ਪ੍ਰਭਾਵ ਸਾਡੇ ਤੇ ਕਿੰਜ ਬਣੇਗਾ? ਅਸੀਂ ਉਸ ਦੇ ਹੋਣ ਵਾਲੇ ਨਕਾਰਾਤਮਕ ਸਿੱਟਿਆਂ ਤੋਂ ਬਚ ਜਾਵਾਂਗੇ ਤੇ ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਦਾ ਕੋਈ ਅਸਰ ਨਹੀਂ ਹੋਵੇਗਾ। ਸੋ ਦੋਸਤੋ, ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ? ਇਹੀ ਹੈ, ਚੁੱਪ ਇੱਕ ਸਾਧਨਾ। ਚੁੱਪ ਨਾਲ ਤੁਸੀਂ ਕਈ ਚੀਜ਼ਾਂ ਨੂੰ ਮਿਟਾ ਸਕਦੇ ਹੋ। ਚੁੱਪ ਰਹਿ ਕੇ ਇੱਕ ਰਿਸ਼ਤਿਆਂ ਵਿੱਚ ਕਈ ਉਲਝੀਆਂ ਤੰਦਾਂ ਨੂੰ ਤੁਸੀਂ ਸਵਾਰ ਸਕਦੇ ਹੋ, ਕਿਉਂਕਿ ਉਸ ਟਾਈਮ ਸਾਡਾ ਕਈ ਵਾਰ ਮੁੱਦੇ ਇੰਨੇ ਗਹਿਰੇ ਹੋ ਜਾਂਦੇ ਨੇ, ਜੇ ਇੱਕ ਜਣਾ ਬੋਲ ਰਿਹਾ, ਦੂਜਾ ਚੁੱਪ ਹੋ ਜੇ, ਤਾਂ ਉਸ ਨਾਲ ਉਹ ਸਮੱਸਿਆ ਸੁਲਝ ਸਕਦੀ ਹੈ, ਕਿਉਂਕਿ ਦੂਜੇ ਨੇ ਆਪਣੇ ਆਪ ਚੁੱਪ ਹੋ ਜਾਣਾ ਤੇ ਦੋ ਦਾ ਮੁਕਾਬਲਾ ਰਿਸ਼ਤਿਆਂ ਨੂੰ ਵੀ ਖਤਮ ਕਰ ਦਿੰਦਾ ਹੈ। ਸੋ ਦੋਸਤੋ, ਚੁੱਪ ਰਹੋ ਉਸ ਟਾਈਮ ਜਿਸ ਟਾਈਮ ਤੁਹਾਡੀ ਕਿਸੇ ਨਾਲ ਅਣਬਣ ਹੈ ਜਾਂ ਕੋਈ ਮਸਲਾ ਉਲਝ ਗਿਆ ਹੈ। ਥੋੜੇ ਸਮੇਂ ਲਈ ਚੁੱਪ ਹੋ ਜਾਓ। ਥੋੜੇ ਸਮੇਂ ਬਾਅਦ ਜਿਉਂ ਹੀ ਤੁਹਾਡਾ ਪਾਰਾ ਠੰਡਾ ਹੋਵੇਗਾ, ਸਾਰੀਆਂ ਚੀਜ਼ਾਂ ਆਪਣੇ ਆਪ ਹੱਲ ਹੋ ਜਾਣਗੀਆਂ। ਉਸ ਟਾਈਮ ਇੱਕਦਮ ਕੋਈ ਵੀ ਤਰ੍ਹਾਂ ਦਾ ਫੈਸਲਾ ਨਾ ਲਓ, ਕਿਉਂਕਿ ਉਸ ਟਾਈਮ ਸਾਡੇ ਬੋਲੇ ਹੋਏ ਸ਼ਬਦ ਜਾਂ ਸਾਡੇ ਲਏ ਗਏ ਫੈਸਲੇ ਸਾਡੇ ਤੇ ਹੀ ਗਲਤ ਹੋ ਜਾਂਦੇ ਨੇ। ਸੋ ਦੋਸਤੋ, ਚੁੱਪ ਇੱਕ ਸਾਧਨਾ ਗੀ।
ਚੁੱਪ ਰਹਿ ਕੇ ਤੁਸੀਂ ਸਿਰਫ ਆਪਣੇ ਰਿਸ਼ਤਿਆਂ ਨੂੰ ਹੀ ਨਹੀਂ ਬਚਾ ਸਕਦੇ, ਬਲਕਿ ਆਪਣਾ ਵੀ ਇੱਕ ਉਚਿਤ ਵਿਕਾਸ ਕਰ ਸਕਦੇ ਹੋ। ਚੁੱਪ ਰਹਿ ਕੇ ਤੁਸੀਂ ਆਪਣੇ ਆਪ ਨੂੰ ਸਮਝ ਸਕਦੇ ਹੋ, ਤੁਸੀਂ ਆਪਣੇ ਆਪ ਨਾਲ ਸਵੈ ਸੰਵਾਦ ਰਚਾ ਸਕਦੇ ਹੋ। ਤੁਹਾਨੂੰ ਆਪਣੇ ਆਪ ਨਾਲ ਗੱਲ ਕਰਕੇ ਪਤਾ ਲੱਗ ਸਕਦਾ ਤੁਹਾਡੀ ਕੀ ਜ਼ਰੂਰਤ ਆ, ਕੀ ਤੁਹਾਨੂੰ ਚਾਹੀਦਾ ਹੈ, ਕਿਸ ਤਰ੍ਹਾਂ ਦੇ ਤੁਹਾਡੇ ਵਿੱਚ ਗੁਣ ਨੇ ਤੇ ਕਿਸ ਤਰ੍ਹਾਂ ਦੇ ਔਗੁਣ ਨੇ। ਚੁੱਪ ਨਾਲ ਤੁਹਾਡੇ ਫੈਸਲੇ ਮਜ਼ਬੂਤ ਹੁੰਦੇ ਨੇ ਤੇ ਸਾਹਮਣੇ ਵਾਲੇ ਤੇ ਵੀ ਚੰਗਾ ਅਸਰ ਪੈਂਦਾ ਹੈ, ਕਿਉਂਕਿ ਤੁਸੀਂ ਜਦ ਇੱਕਦਮ ਚੁੱਪ ਵੱਟ ਲੈਂਦੇ ਹੋ, ਇੱਕ ਵਾਰ ਇਹ ਦੇਖਿਓ ਜ਼ਰੂਰ, ਕੁਝ ਲੋਕਾਂ ਦੀ ਚੁੱਪੀ ਵਿੱਚ ਵੀ ਸ਼ਕਤੀ ਹੁੰਦੀ ਹੈ, ਉਹਨਾਂ ਦੀ ਚੁੱਪ ਵੀ ਬੋਲਦੀ ਹੈ, ਕਿਉਂਕਿ ਉਹ ਪ੍ਰਭਾਵੀ ਲੋਕ ਹੁੰਦੇ ਨੇ। ਉਹ ਸਿਰਫ ਖਾਸ ਗੱਲਾਂ ਤੇ ਹੀ ਰਿਸਪੌਂਸ ਕਰਦੇ ਨੇ, ਖਾਸ ਗੱਲਾਂ ਤੇ ਹੀ ਜਵਾਬਦੇਹ ਹੁੰਦੇ ਨੇ, ਬੋਲਦੇ ਨੇ, ਤੇ ਉਹ ਕੁਝ ਉਹਨਾਂ ਵਿੱਚ ਸਬਰ, ਉਹਨਾਂ 'ਚ ਗੱਲਾਂ ਨੂੰ ਜਜ਼ਬ ਕਰਨ ਦੀ ਤਾਕਤ ਵੀ ਜ਼ਿਆਦਾ ਹੁੰਦੀ ਹੈ। ਉਹ ਸਮਝਦੇ ਨੇ ਕਿ ਹੁਣ ਇਸ ਟਾਈਮ ਦਾ ਮੇਰਾ ਬੋਲਿਆ ਮੇਰੇ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਾ ਸਕਦਾ, ਮੇਰੇ ਆਪ ਤੇ ਆਪ ਤੇ ਮੇਰੀ ਮਾਨਸਿਕ ਸਥਿਤੀ ਤੇ ਪ੍ਰਭਾਵ ਪਾ ਸਕਦਾ। ਇਸ ਲਈ ਉਹ ਇਨਸਾਨ ਹੁੰਦਾ ਜਿਹੜਾ ਸਮਝਦਾਰ, ਉਹ ਸਥਿਤੀ ਨੂੰ ਆਸਾਨੀ ਨਾਲ ਹੈਂਡਲ ਕਰ ਲੈਂਦਾ ਹੈ। ਪਰ ਕੁਝ ਲੋਕਾਂ ਤੋਂ ਇਹ ਚੀਜ਼ਾਂ ਨੂੰ ਉਲਝਾ ਲੈਂਦੇ ਨੇ, ਉਹ ਮਾੜਾ ਬੁਰਾ ਭਲਾ ਕਿਸੇ ਨੂੰ ਬੋਲਦੇ ਨੇ, ਜਿਸ ਨਾਲ ਸਿਰਫ ਉਹਨਾਂ ਦੇ ਉਸ ਤੇ ਅਸਰ ਨਹੀਂ ਪੈਂਦਾ, ਰਿਸ਼ਤਿਆਂ ਤੇ ਹੀ ਅਸਰ ਨਹੀਂ ਜਾਂਦਾ, ਬਲਕਿ ਉਹਦੀ ਆਪਦੀ ਮਾਨਸਿਕ ਸਿਹਤ ਤੇ ਵੀ ਅਸਰ ਪੈਂਦਾ ਹੈ। ਸੋ ਦੋਸਤੋ, ਇਹੀ ਹੈ ਵੀ ਆਪਣੇ ਆਪ ਨੂੰ ਮਜ਼ਬੂਤ ਰੱਖੋ, ਆਪਣੇ ਆਪ ਨਾਲ ਗੱਲ ਕਰੋ। ਚੁੱਪ ਇੱਕ ਬਹੁਤ ਵੱਡੀ ਸ਼ਕਤੀ ਆ ਤੁਹਾਡੀ, ਜਿਸ ਨਾਲ ਤੁਸੀਂ ਸਿਰਫ ਆਪਣੇ ਆਪ ਨੂੰ ਨਹੀਂ ਬਚਾ ਸਕਦੇ, ਬਲਕਿ ਆਪਣੇ ਆਪ ਆਪਣੇ ਆਲੇ ਦੁਆਲੇ ਨੂੰ ਵੀ ਖਿਲਰਨ ਤੋਂ ਬਚਾ ਸਕਦੇ ਹੋ, ਆਪਣਿਆਂ ਨੂੰ ਜੋੜ ਕੇ ਰੱਖ ਸਕਦੇ ਹੋ ਇੱਕ ਚੁੱਪੀ ਨਾਲ। ਤੇ ਚੁੱਪੀ ਨਾਲ ਤੁਸੀਂ ਹਰ ਇੱਕ ਸਮੱਸਿਆ ਦਾ ਹੱਲ ਕਰ ਸਕਦੇ ਹੋ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਿਆਰ ਸਤਿਕਾਰ।